ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ ਹੈ। ਦੋਸਤੋ, ਅੱਜ ਕਾਫੀ ਦਿਨਾਂ ਪਿੱਛੋਂ ਤੁਹਾਡੇ ਰੂਬਰੂ ਹੋਣ ਲੱਗੇ ਹੈਗੇ ਆ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਅ, ਦੋ ਤਿੰਨ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਇੱਕ ਤਾਂ ਜਿਵੇਂ ਤੁਹਾਨੂੰ ਪਤਾ ਵੀ ਆਸਟ੍ਰੇਲੀਆ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈਗੀ ਆ। ਉੱਥੇ ਤਕਰੀਬਨ ਇੱਕ ਯੂ ਐਸ ਦਾ ਕੋਈ ਅ, ਚੱਲ ਰਿਹਾ ਸੀਗਾ ਸਮਾਗਮ, ਦਸ ਦਿਨ ਚੱਲਣਾ ਸੀ ਉਹ, ਤੇ ਜਿੱਥੇ ਦੋ ਇਸਲਾਮਿਕ ਅੱਤਵਾਦੀਆਂ ਨੇ ਆ ਕੇ ਅ, ਗੋਲੀਬਾਰੀ ਕੀਤੀ ਹੈਗੀ ਆ ਤੇ ਉਹਦੇ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ ਆ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਘਟੀ ਹੈਗੀ ਆ। ਤੁਸੀਂ ਵੇਖੋ ਕੋਈ ਉੱਥੇ ਬੌਂਡੀ ਬੀਚ ਹੈਗੀ ਆ ਜਿੱਥੇ ਆਸਟ੍ਰੇਲੀਆ ਦੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ ਸੀਗਾ ਤੇ ਉੱਥੇ ਆ ਕੇ ਅੱਤਵਾਦੀਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਦਸ ਲੋਕਾਂ ਨੂੰ ਮਾਰ ਦਿੱਤਾ ਗਿਆ, ਕਾਫੀ ਸਾਰੇ ਜ਼ਖਮੀ ਆ। ਉਸ ਤੋਂ ਬਾਅਦ ਵਿੱਚ ਪੁਲਿਸ ਨੇ ਵੀ ਆ ਕੇ ਇੱਕ ਨੂੰ ਢੇਰ ਕਰ ਦਿੱਤਾ ਤੇ ਇੱਕ ਨੂੰ ਜ਼ਖਮੀ ਹਾਲਤ ਦੇ ਵਿੱਚ ਫੜਿਆ। ਤੇ ਇਸ ਸਭ ਕਾਸੇ ਦੇ ਵਿੱਚ ਇੱਕ ਮੁਸਲਮਾਨ ਵਿਅਕਤੀ ਹੈਗਾ ਜਿਹੜਾ ਹੀਰੋ ਬਣ ਕੇ ਉੱਭਰਿਆ, ਜਿਹਦਾ ਨਾਂ ਹੈਗਾ ਅਹਿਮਦ ਅਲ ਅਹਿਮਦ, ਜਿਹੜਾ ਉੱਥੇ ਫਲਾਂ ਦੀ ਕੋਈ ਰੇਹੜੀ ਲਾਉਂਦਾ ਸੀ। ਤਰਤਾਲੀ ਕੁ ਸਾਲ ਦੀ ਉਮਰ ਆ, ਦੋ ਬੱਚਿਆਂ ਦਾ ਬਾਪ ਆ। ਉਹਨੇ ਜਦੋਂ ਵੇਖਿਆ ਵੀ ਇਹ ਸ਼ਖਸ ਗੋਲੀਆਂ ਚਲਾ ਰਹੇ ਹੈਗੇ ਆ ਯੂਐਸ ਲੋਕਾਂ ਦੇ ਉੱਤੇ, ਹਫੜਾ ਤਫੜੀ ਮੱਚੀ ਹੋਈ ਆ, ਤਾਂ ਉਹਨੇ ਕਾਰ ਦਾ ਓਹਲਾ ਲੈ ਕੇ ਤੇ ਉਹਨੂੰ ਜੱਫਾ ਪਾ ਲਿਆ ਇੱਕ ਬੰਦੇ ਨੂੰ ਉਹਨਾਂ ਦੇ ਵਿੱਚੋਂ ਤੇ ਉਹਦੀ ਗੰਨ ਖੋਹ ਲਈ। ਤੇ ਉਦੋਂ ਪਿੱਛੋਂ ਮੇਰਾ ਖਿਆਲ ਹੋ ਸਕਦਾ ਇਹਨੇ ਉਹਨੂੰ ਜ਼ਖਮੀ ਕੀਤਾ ਹੋਵੇ ਤੇ ਇੱਕ ਵੱਡੀ ਘਟਨਾ ਜਿਹੜੀ ਕਤਲੇਆਮ ਸੀ ਉਹਨੂੰ ਇਹਨੇ ਇੱਕ ਤਰ੍ਹਾਂ ਦੇ ਨਾਲ ਰੋਕ ਦਿੱਤਾ ਗਿਆ। ਤੁਸੀਂ ਵੇਖੋ ਵੀ ਮਾਰਨ ਵਾਲੇ ਵੀ ਮੁਸਲਮ ਤੇ ਉਹਨੂੰ ਫੜਨ ਵਾਲਾ ਵੀ ਮੁਸਲਮ। ਮੈਂ ਸਮਝਦਾ ਵੀ ਇਸ ਬਹਾਦਰੀ ਭਰੇ ਕਾਰੇ ਦੇ ਨਾਲ ਉਹਨੇ ਆਪਣੀ ਕੌਮ ਨੂੰ ਪੂਰੀ ਦੁਨੀਆ ਦੇ ਵਿੱਚ ਬਦਨਾਮ ਹੋਣੋਂ ਬਚਾ ਲਿਆ, ਕਿਉਂਕਿ ਜੇ ਕਿਤੇ ਇਹ ਨਾ ਫੜਦਾ ਉਹਨੂੰ ਤੇ ਇਹ ਜਿਹੜਾ ਮੁਸਲਮਾਨ ਲੋਕਾਂ ਨੇ ਘਟਨਾ ਕੀਤੀ ਸੀਗੀ ਤਾਂ ਪੂਰੀ ਮੁਸਲਮ ਕਮਿਊਨਿਟੀ ਨੂੰ ਟਾਰਗੇਟ ਵੈਸਟਰਨ ਮੁਲਕਾਂ ਦੇ ਵਿੱਚ ਵੱਡੀ ਪੱਧਰ ਤੇ ਕੀਤਾ ਜਾਣਾ ਸੀਗਾ। ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਵਾਕਿਆ ਦੇ ਵਿੱਚ ਹੀ ਇਸ ਗੋਲੀਕਾਂਡ ਦਾ ਹੀਰੋ ਆ ਜਿਹਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜੱਫਾ ਪਾ ਕੇ ਤੇ ਉਹ ਤੋਂ ਗੰਨ ਖੋਹੀ ਆ। ਸੋ ਮੈਂ ਸਲੂਟ ਕਰਦਾ ਇਸ ਇਨਸਾਨ ਨੂੰ। ਇਸੇ ਤਰੀਕੇ ਦੇ ਨਾਲ ਅ, ਕੈਲੀਫੋਰਨੀਆ ਦਾ ਇੱਕ ਹੋਰ ਵਿਅਕਤੀ ਅ, ਕਮਲਪ੍ਰੀਤ ਸਿੰਘ, ਪੱਚੀ ਸਾਲ ਦਾ, ਉਹਨੇ ਇੱਕ ਦੁਰਘਟਨਾ ਇੱਕ ਹੋਰ ਕਰ ਦਿੱਤੀ ਹੈਗੀ ਆ ਵਾਸ਼ਿੰਗਟਨ ਸਟੇਟ ਦੇ ਹਾਈਵੇ ਇੱਕ ਸੌ ਸੜਸਠ ਦੇ ਉੱਤੇ। ਉੱਥੇ ਖੜੇ ਟ੍ਰੈਫਿਕ ਦੇ ਵਿੱਚ ਲਿਆ ਕੇ ਉਹਨੇ ਪਿੱਛੋਂ ਟਰੱਕ ਮਾਰਿਆ, ਜਿਹਦਾ ਕਰਕੇ ਅ, ਜਿਵੇਂ ਕਹਿ ਲਓ ਵੀ ਮੇਰਾ ਖਿਆਲ ਇੱਕ ਦੋ ਵਿਅਕਤੀਆਂ ਦੀ ਮੌਤ ਵੀ ਹੋ ਗਈ ਆ ਤੇ ਹੁਣ ਉਹਨੂੰ ਅ, ਜਿਵੇਂ ਕਹਿ ਲਓ ਵੀ ਲਾਪਰਵਾਹੀ ਦੇ ਨਾਲ ਵਹੀਕਲ ਚਲਾਉਣ ਵਾਸਤੇ ਅ, ਗ੍ਰਿਫਤਾਰ ਕੀਤਾ ਗਿਆ ਹੈਗਾ। ਤੇ ਉਦੋਂ ਪਿੱਛੋਂ ਤੁਹਾਨੂੰ ਪਤਾ ਵੀ ਆਈਸ ਦਾ ਡਿਟੇਨਰ ਵੀ ਫਿਰ ਲੱਗਦਾ ਹੈਗਾ। ਤੇ ਸੋਚਣ ਵਾਲੀ ਗੱਲ ਇਹ ਹੈ ਵੀ ਦੇਖੋ ਜਿਹੜਾ ਸਿੰਘ ਨਾਂ ਉਹ ਪਹਿਲਾਂ ਹੀ ਟਰੱਕਿੰਗ ਇੰਡਸਟਰੀ ਦੇ ਵਿੱਚ ਪੂਰਾ ਬਦਨਾਮ ਹੋ ਚੁੱਕਿਆ ਤੇ ਜਿਹੜੇ ਇਹ ਅ, ਘਟਨਾਵਾਂ ਹੈਗੀਆਂ, ਚਲੋ ਐਕਸੀਡੈਂਟ ਕਿਤੇ ਵੀ ਹੋ ਸਕਦਾ ਪਰ ਐਕਸੀਡੈਂਟ ਦਾ ਕੋਈ ਕਾਰਨ ਤਾਂ ਹੋਵੇ ਨਾ। ਜੇ ਹੁਣ ਤੁਸੀਂ ਪਿੱਛੋਂ ਲਿਜਾ ਕੇ ਖੜੇ ਟ੍ਰੈਫਿਕ ਦੇ ਵਿੱਚ ਅ, ਗੱਡੀ ਮਾਰਨੀ ਹੈਗੀ ਆ ਬਿਨਾਂ ਬ੍ਰੇਕਾਂ ਲਾਏ ਤੋਂ, ਇਹਨੂੰ ਤਾਂ ਆਪਾਂ ਲਾਪਰਵਾਹੀ ਕਹਿ ਸਕਦੇ ਹਾਂ, ਇਹਨੂੰ ਆਪਾਂ ਐਕਸੀਡੈਂਟ ਥੋੜੀ ਕਹਿ ਸਕਦੇ ਹੈਗੇ ਆ।
ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਕਿਤੇ ਨਾ ਕਿਤੇ ਪੂਰੇ ਪੰਜਾਬੀ ਭਾਈਚਾਰੇ ਨੂੰ ਫਿਰ ਉਹ ਜਿਵੇਂ ਕਹਿੰਦਾ ਵੀ ਦੁਨੀਆ ਪੱਧਰ ਦੇ ਵਿੱਚ ਬਦਨਾਮ ਕਰਦੀਆਂ ਹੈਗੀਆਂ। ਪਹਿਲਾਂ ਹੀ ਅਸੀਂ ਬਹੁਤ ਬਦਨਾਮ ਹੋ ਚੁੱਕੇ ਹਾਂ। ਪਹਿਲਾਂ ਫਲੋਰੀਡਾ ਵਾਲਾ ਐਕਸੀਡੈਂਟ ਲਾ ਲਓ, ਉਹਦੇ ਵਿੱਚ ਵੀ ਸਿੰਘ, ਫਿਰ ਅੰਟਾਰੀਓ ਵਾਲਾ ਐਕਸੀਡੈਂਟ ਲਾ ਲਓ, ਜਿੱਥੇ ਲਿਆ ਕੇ ਪਿੱਛੇ ਗੱਡੀ ਮਾਰੀ ਸੀ ਉਹਨੇ, ਕਈ ਲੋਕ ਉੱਥੇ ਮਾਰੇ ਗਏ ਸੀਗੇ, ਉਹ ਵੀ ਸਿੰਘ। ਫਿਰ ਆ ਪਿੱਛੇ ਜੇ ਇੱਕ ਹਰਿਆਣੇ ਦਾ ਮੁੰਡਾ ਸੀ, ਉਹਨੇ ਓਰੇਗਨ ਦੇ ਵਿੱਚ ਐਕਸੀਡੈਂਟ ਕਰ ਦਿੱਤਾ ਸੀਗਾ, ਉਹਦਾ ਟਰੱਕ ਜੈਕ ਨਾਈਫ ਹੋ ਗਿਆ ਸੀਗਾ ਤੇ ਜਿਵੇਂ ਕਹ ਲਓ ਉਹ ਕੁਮਾਰ ਸੀਗਾ। ਹੁਣ ਫੇਰ ਇਹ ਜਿਵੇਂ ਕਹ ਲਓ ਵੀ ਤੀਸਰਾ ਸਿੰਘ ਨਿਕਲਿਆ ਆ, ਕਮਲਪ੍ਰੀਤ ਸਿੰਘ। ਇਹ ਸਾਰੇ ਮੁੰਡੇ ਉਹੀ ਆ ਜਿਨ੍ਹਾਂ ਕੋਲੇ ਨਵੇਂ ਲਾਇਸੈਂਸ ਹੈਗੇ ਆ। ਤੇ ਕਿਤੇ ਨਾ ਕਿਤੇ ਮੇਰਾ ਖਿਆਲ ਆ ਵੀ ਟਰੱਕਿੰਗ ਸਕੂਲਾਂ ਦੇ ਉੱਤੇ ਵੀ ਉਂਗਲੀ ਉੱਠਦੀ ਹੈਗੀ ਆ, ਕਿਤੇ ਨਾ ਕਿਤੇ ਡੀਐਮਵੀਆਂ ਦੇ ਉੱਤੇ ਵੀ ਉਂਗਲੀ ਉੱਠਦੀ ਆ, ਟ੍ਰੇਨਿੰਗਾਂ ਦੇ ਉੱਤੇ ਵੀ ਉਂਗਲੀ ਉੱਠਦੀ ਹੈਗੀ ਆ, ਸਾਡੇ ਸਕਿੱਲਸ ਦੇ ਉੱਤੇ ਵੀ ਉਂਗਲੀ ਉੱਠਦੀ ਹੈਗੀ ਆ ਵੀ ਇਹ ਨਵੇਂ ਮੁੰਡੇ ਹੀ ਐਕਸੀਡੈਂਟ ਕਿਉਂ ਕਰਦੇ ਆ। ਪੁਰਾਣਾ ਬੰਦਾ ਤੁਸੀਂ ਕਦੇ ਸੁਣਿਆ ਵੀ ਕਿਸੇ ਨੇ ਐਕਸੀਡੈਂਟ ਕਰ ਦਿੱਤਾ ਹੋਵੇ? ਚਲੋ ਜੇ ਕੋਈ ਬਰਫ਼ ਤੋਂ ਤਿਲਕ ਗਿਆ ਟਰੱਕ ਜਾਂ ਕੋਈ ਇਦਾਂ ਦੀ ਗੱਲਬਾਤ ਹੋ ਗਈ ਆ ਤਾਂ ਉਹ ਅੱਡ ਗੱਲ ਆ, ਕਿਸੇ ਦਾ ਟਾਇਰ ਲਹਿ ਗਿਆ, ਕਿਸੇ ਦੇ ਟਾਇਰ ਸ਼ਾਫਟ ਖੁੱਲ੍ਹ ਗਈ, ਕੋਈ ਐਕਸੀਡੈਂਟ ਹੋ ਗਿਆ ਕੋਈ ਤਕਨੀਕੀ ਖਰਾਬੀ ਦਾ ਕਰਕੇ। ਪਰ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਪਿੱਛੋਂ ਲਿਆ ਲਿਆ ਕੇ ਜਿਵੇਂ ਕਹਿੰਦਾ ਟਰੱਕ ਠੋਕਦੇ ਹੈਗੇ ਹੋ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਨੂੰ ਜ਼ਰੂਰ ਜਿਵੇਂ ਕਹਿੰਦਾ ਆਤਮ ਚਿੰਤਨ ਜ਼ਰੂਰ ਕਰਨਾ ਚਾਹੀਦਾ ਵੀ ਇਹ ਕਿਉਂ ਹੋ ਰਹੇ ਐਕਸੀਡੈਂਟ। ਮੈਨੂੰ ਤਾਂ ਕਈ ਵਾਰੀ ਇਉਂ ਲੱਗਦਾ ਹੁੰਦਾ ਵੀ ਜਿਹੜੇ ਨਵੇਂ ਮੁੰਡੇ ਆਉਂਦੇ ਹੈਗੇ ਆ, ਉਹਨਾਂ ਨੂੰ ਬੇਸਿਕਲੀ ਚਾਰ ਸਾਲ ਵਾਸਤੇ ਲਾਇਸੈਂਸ ਨਹੀਂ ਦੇਣਾ ਚਾਹੀਦਾ। ਪਹਿਲਾਂ ਉਹਨਾਂ ਨੂੰ ਕਹਿਣ ਵੀ ਤੁਸੀਂ ਕਾਰ ਚਲਾਓ, ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਜਿਹੜਾ ਕਮਰਸ਼ੀਅਲ ਡਰਾਈਵਰ ਇਸ਼ੂ ਹੋਊਗਾ ਲਾਇਸੈਂਸ। ਆ ਮੈਂ ਹੋਰ ਤਾਂ ਕਿਸੇ ਨਾਲ ਕੀ ਤੁਹਾਨੂੰ ਮੈਂ ਦੱਸਦਾ, ਪਿਛਲੇ ਹਫਤੇ ਦੀ ਗੱਲ ਆ, ਮੈਂ ਵੇਗਾ ਟੈਕਸਸ ਦੇ ਵਿੱਚ ਸੀ ਛੱਤੀ ਨੰਬਰ ਐਗਜ਼ਿਟ ਤੇ, ਜਿਹੜੇ ਉਧਰ ਨੂੰ ਜਾਂਦੇ ਉਹਨਾਂ ਨੂੰ ਪਤਾ, ਉੱਥੇ ਪਾਇਲਟ ਦਾ ਟਰੱਕ ਸਟਾਪ ਵੀ ਆ, ਨਾਲ ਉੱਥੇ ਇੱਕ ਆਪਣਾ ਢਾਬਾ, ਢਾਬੇ ਦੀ ਨਵੀਂ ਪਾਰਕਿੰਗ ਬਣੀ ਹੈਗੀ ਆ, ਨਵੇਂ ਹਜੇ ਡਰਾਈਵੇ ਬਣੇ ਹੈਗੇ ਆ। ਉਹ ਡਰਾਈਵੇ ਉਹ ਗਰਾਊਂਡ ਦੇ ਨਾਲੋਂ ਕਾਫੀ ਉੱਚੇ ਆ ਕਿਉਂਕਿ ਉਹਨਾਂ ਦੇ ਨਾਲ ਹਜੇ ਮਿੱਟੀ ਨਹੀਂ ਪਾਈ। ਮੇਰਾ ਟਰੱਕ ਉੱਥੇ ਖੱਬੇ ਪਾਸੇ ਲੱਗਿਆ ਹੋਇਆ ਸੀਗਾ ਤੇ ਉਹਦੇ ਨਾਲ ਥੋੜ੍ਹੀ ਜਿਹੀ ਸਪੇਸ ਸੀਗੀ ਲਾਉਣ ਵਾਸਤੇ। ਮੈਂ ਕਿਹਾ ਵੀ ਇੱਥੇ ਪਿੱਛੇ ਡੂੰਘਾ ਥਾਂ, ਇੱਥੇ ਕਿਹਨੇ ਟਰੱਕ ਲਿਆ ਕੇ ਲਾਉਣਾ? ਇੱਕ ਆਪਣਾ ਮੁੰਡਾ, ਮੇਰਾ ਖਿਆਲ ਹੋਣਾ ਤੇਈ ਚੌਵੀ ਸਾਲ ਦਾ, ਬਿਲਕੁਲ ਯੰਗ, ਉਹਨੇ ਪੂਰਾ ਐ ਪੂਰਾ ਟਰੱਕ ਜੈਕ ਨਾਈਫ ਕਰਕੇ ਉਹ ਜਗ੍ਹਾ ਦੇ ਵਿੱਚ ਉਹਨੇ ਲਿਆ ਕੇ ਫਸਾਇਆ। ਜਦੋਂ ਉਹ ਉੱਥੇ ਟਰੱਕ ਲੈ ਕੇ ਆਇਆ, ਉਹਨੇ ਮੂਹਰੋਂ ਲੈਫਟ ਟਰਨ ਮਾਰਿਆ ਕਿਉਂਕਿ ਪਿੱਛੇ ਜਿਹੜੇ ਟ੍ਰੇਲਰ ਦੇ ਟਾਇਰ ਸੀ ਉਹ ਚੜ੍ਹ ਗਏ ਡਰਾਈਵੇ ਦੇ ਉੱਤੇ, ਉਹ ਡਰਾਈਵੇ ਉੱਚਾ ਸੀ, ਮੂਹਰੋਂ ਜਗ੍ਹਾ ਨੀਵੀਂ ਸੀ। ਉਹ ਜਦੋਂ ਟ੍ਰੇਲਰ ਨੀਵਾਂ ਹੋਇਆ, ਉਹਨੇ ਮੇਰੇ ਟ੍ਰੇਲਰ ਦੀ ਪਿਛਲੀ ਕੰਨੀ ਨੂੰ ਹਿੱਟ ਕੀਤਾ ਉਹਦੇ ਟ੍ਰੇਲਰ ਦੇ ਮੂਹਰਲੇ ਪਾਸੇ ਨੇ, ਕਿਉਂਕਿ ਜਦੋਂ ਟਰੱਕ ਸੀ ਉਹ ਐਂ ਹੋ ਗਿਆ। ਜਦੋਂ ਇਦਾਂ ਹੋਇਆ ਤੇ ਉਹ ਜਿਹੜਾ ਉਹਦਾ ਟ੍ਰੇਲਰ ਦਾ ਖੂੰਜਾ ਸੀ ਉਹ ਮੇਰੇ ਟ੍ਰੇਲਰ ਦੇ ਨਾਲ ਖਹਿ ਗਿਆ। ਮੁੜ ਕੇ ਆਰਾਮ ਨਾਲ ਟਰੱਕ 'ਚ ਬੈਠਾ, ਮੈਂ ਉੱਤਰ ਕੇ ਚਲਿਆ ਗਿਆ। ਮੈਂ ਕਿਹਾ ਯਾਰ ਦੇਖ ਤਾਂ ਲੈ ਮਾੜਾ ਮੋਟਾ, ਤੂੰ ਕਿੱਥੇ ਲਿਆ ਕੇ ਟਰੱਕ ਵਾੜੀ ਜਾਂਦਾ, ਪਰੇ ਕਿੰਨੀ ਪਾਰਕਿੰਗ ਪਈ ਆ, ਤੂੰ ਉਧਰ ਲਾ ਲਾ, ਇਹੀ ਤੈਨੂੰ ਪਾਰਕਿੰਗ ਸਪੇਸ ਲੱਭੀ ਹੈਗੀ ਆ। ਤੇ ਮੁੜ ਕੇ ਨਹੀਂ ਸੌਰੀ ਭਾਜੀ। ਮੈਂ ਕਿਹਾ ਸੌਰੀ ਦੀ ਗੱਲ ਨਹੀਂ, ਮੈਂ ਕਿਹਾ ਤੂੰ ਮੇਰਾ ਟ੍ਰੇਲਰ ਹਿੱਟ ਕੀਤਾ ਪਿੱਛੋਂ, ਕੰਨੀ ਵੱਜੀ ਆ, ਮੈਂ ਕਿਹਾ ਤੇਰੇ ਟ੍ਰੇਲਰ ਦੇ, ਮੈਂ ਕਿਹਾ ਤੂੰ ਮੂਹਰੋਂ ਆਪਦਾ ਰੀਫਰ ਥੋੜ੍ਹਾ ਜਿਹਾ ਪਾੜ ਵੀ ਲਿਆ। ਤੇ ਸੌਰੀ ਅੰਕਲ ਜੀ, ਸੌਰੀ ਅੰਕਲ ਜੀ। ਮੈਂ ਕਿਹਾ ਯਾਰ ਹੁਣ ਇਹੀ ਕੋਈ ਗੋਰਾ ਹੁੰਦਾ, ਜੇ ਪੁਲਿਸ ਕਾਲ ਕਰ ਦਿੰਦਾ, ਇੱਥੇ ਹਾਈਵੇ ਪੈਟਰੋਲ ਵਾਲੇ ਆ ਜਾਂਦੇ ਤੇ ਆ ਕੇ ਤੇਰਾ ਲਾਇਸੈਂਸ ਦੇਖਦੇ, ਉਹ ਆਈਸ ਨੂੰ ਕਾਲ ਕਰ ਦਿੰਦੇ, ਤੇਰੇ ਕੋਲੇ ਵਰਕ ਪਰਮਿਟ ਹੁੰਦਾ, ਤੈਨੂੰ ਲੈ ਜਾਂਦੇ ਫੜ ਕੇ, ਉਹ ਮੁੜ ਕੇ ਕੰਬੀ ਜਾਵੇ। ਮੈਂ ਕਿਹਾ ਮੈਂ ਤੈਨੂੰ ਕੋਈ ਡਰਾਉਣ ਵਾਸਤੇ ਨਹੀਂ ਕਹਿ ਰਿਹਾ, ਮੈਂ ਤੈਨੂੰ ਸੱਚੀਆਂ ਗੱਲਾਂ ਦੱਸ ਰਿਹਾ, ਤੁਸੀਂ ਲਾਪਰਵਾਹੀ ਬਹੁਤ ਜ਼ਿਆਦਾ ਕਰਦੇ ਹੋ। ਤੁਹਾਨੂੰ ਇਹ ਨਹੀਂ ਪਤਾ ਵੀ ਏਡੀ ਵੱਡੀ ਮਸ਼ੀਨਰੀ ਆ, ਕਿੱਥੋਂ ਦੀ ਮੁੜਨਾ ਇਹ, ਕਿਸ ਤਰੀਕੇ ਨਾਲ ਇਹਨੂੰ ਅਸੀਂ ਚਲਾਉਣਾ, ਉਹੀ ਤੁਸੀਂ ਤਾਂ ਇਹਨੂੰ ਖੇਡ ਬਣਾ ਕੇ ਦਵੱਲੀ ਫਿਰਦੇ ਹੈਗੇ ਹੋ।
ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਸਾਡੇ ਲੋਕਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਵੱਲ ਕੇਅਰਫੁਲ ਹੋਣ ਦੀ ਲੋੜ ਹੈਗੀ ਆ। ਅਦਰਵਾਈਜ਼ ਇਹਦੇ ਜਿਹੜੇ ਛਿੱਟੇ ਆ ਉਹ ਆਪਾਂ ਆਲਰੇਡੀ ਭੁਗਤ ਰਹੇ ਹੈਗੇ ਆ। ਟਰੱਕਿੰਗ ਪਹਿਲੇ ਮਾੜੇ ਟਾਈਮ ਦੇ ਵਿੱਚੋਂ ਜਾ ਰਹੀ ਆ, ਖਾਸ ਤੌਰ ਤੇ ਬਰਾਊਨ ਚਮੜੀ ਦੇ ਉੱਤੇ ਇਸ ਟਾਈਮ ਜਿਹੜੇ ਸ਼ਿਕੰਜੇ ਆ ਉਹ ਲਗਾਤਾਰ ਕਸੇ ਜਾ ਰਹੇ ਹੈਗੇ ਆ। ਤੇ ਕਿਤੇ ਨਾ ਕਿਤੇ ਭਾਈ ਤੁਸੀਂ ਜਦੋਂ ਟਰੱਕ ਚਲਾਉਂਦੇ ਹੋ, ਆਪਦਾ ਧਿਆਨ ਪੂਰਾ ਸੜਕ ਤੇ ਰੱਖੋ। ਇਹ ਨਾ ਵੇਖੋ ਵੀ ਮੈਂ ਅਸੀਂ ਫੋਨ ਦੇਖਣ ਲੱਗੇ ਹੋਏ ਆ ਤੇ ਨਿਗਾਹ ਥੱਲੇ ਆ, ਮੂਹਰੇ ਟ੍ਰੈਫਿਕ ਖੜ੍ਹ ਗਿਆ, ਮੁੜ ਕੇ ਫਿਰ ਟਰੱਕ ਰੁਕੇ ਬਿਨਾਂ ਜਾਂ ਟ੍ਰੈਫਿਕ ਦੇ ਵਿੱਚ ਕਰੂਜ਼ ਲਾ ਕੇ ਦਬੱਲੀ ਜਾਂਦੇ ਹੈਗੇ ਹੋ। ਤੋ ਇਹੋ ਜਿਹੀਆਂ ਚੀਜ਼ਾਂ ਦਾ ਖਿਆਲ ਰੱਖੋ। ਵੱਡੀ ਮਸ਼ੀਨਰੀ ਆ, ਅੱਸੀ ਹਜ਼ਾਰ ਪਾਉਂਡ ਤੁਹਾਡੇ ਮਗਰ ਭਾਰ ਪਾਇਆ ਹੋਇਆ, ਬ੍ਰੇਕਾਂ ਐ ਨਹੀਂ ਲੱਗਦੀਆਂ ਹੁੰਦੀਆਂ ਵੀ ਆਪਾਂ ਬ੍ਰੇਕ ਤੇ ਪੈਰ ਦਿੱਤਾ ਤੇ ਕਾਰ ਮੂਹਰੇ ਰੁਕ ਗਿਆ। ਇਹ ਜਿਵੇਂ ਕਹਿੰਦਾ ਵੀ ਦੋ ਤਿੰਨ ਫੁੱਟ ਫੁੱਟਬਾਲ ਫੀਲਡਾਂ ਜਿੰਨੀ ਥਾਂ ਰਹਿ- ਲੈਂਦਾ ਲੱਦਿਆ ਟਰੱਕ ਰੋ- ਰੋਕਣ ਵਾਸਤੇ। ਆਟੋਮੈਟਿਕ ਟਰੱਕ ਆ, ਜੇ ਗੇਅਰਾਂ ਵਾਲਾ ਹੋਵੇ ਫਿਰ ਵੀ ਬੰਦਾ ਗੇਅਰ ਗੂਰ ਚੇਂਜ ਕਰਦਾ ਟ੍ਰੈਫਿਕ ਦੇ ਵਿੱਚ, ਕਦੇ ਕਲੱਚ ਤੇ ਪੈਰ ਦੇ ਲਿਆ, ਕਦੇ ਗੇਅਰ ਹਿਲਾ ਲਿਆ। ਇਹ ਹੁਣ ਆਟੋਮੈਟਿਕ ਟਰੱਕ ਆ, ਜਿਵੇਂ ਕਹਿੰਦਾ ਸਿੱਧੇ ਮ, ਦੱਬੀ ਜਾਂਦੇ ਆ, ਕਿਸੇ ਦਾ ਕੋਈ ਧਿਆਨ ਹੀ ਹੈ ਨਹੀਂ ਰੋਡ ਵੱਲ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਸ ਕੰਮ ਦੇ ਨਾਲ ਜਿਹੜਾ ਸਾਡਾ ਪੰਜਾਬੀ ਭਾਈਚਾਰਾ ਉਹ ਅ, ਬਦਨਾਮ ਹੋ ਰਿਹਾ ਹੈਗਾ। ਸਾਨੂੰ ਕੇਅਰਫੁਲ ਹੋਣ ਦੀ ਲੋੜ ਹੈਗੀ ਹੈ। ਜਿੰਨੇ ਅਸੀਂ ਐਕਸੀਡੈਂਟ ਕਰ ਰਹੇ ਹੈਗੇ ਆ, ਹਰੇਕ ਵੀਕ ਕੋਈ ਨਾ ਕੋਈ ਨਿਊਜ਼ ਆਉਂਦੀ ਆ। ਠੀਕ ਆ, ਕਈ ਲੋਕ ਕਹਿੰਦੇ ਆ ਵੀ ਗੋਰੇ ਕਿਹੜਾ ਐਕਸੀਡੈਂਟ ਨਹੀਂ ਕਰਦੇ। ਉਹ ਯਾਰ ਟਾਈਮ ਵੀ ਤਾਂ ਦੇਖ ਲਓ ਕਿਹੜਾ ਚੱਲ ਰਿਹਾ। ਗੋਰਿਆਂ ਨੂੰ ਕਿਹੜਾ ਕੋਈ ਇੱਥੋਂ ਕੱਢਣਾ ਇਹਨਾਂ ਨੇ, ਤੁਹਾਨੂੰ ਇਹਨਾਂ ਨੇ ਕੱਢਣਾ ਇੱਥੋਂ ਫੜ ਕੇ, ਜਿਨ੍ਹਾਂ ਦਾ ਬੱਸ ਚੱਲੇ ਇਕੱਲੇ ਇਕੱਲੇ ਨੂੰ ਫੜ ਕੇ ਚੜ੍ਹਾ ਦੇਣ, ਜੋ ਇੱਥੇ ਸਮਾਂ ਚੱਲ ਰਿਹਾ ਹੈਗਾ। ਸੋ ਉਸ ਸਮੇਂ ਨੂੰ ਵਿਚਾਰਦੇ ਹੋਏ ਮੈਨੂੰ ਲੱਗਦਾ ਵੀ ਸਾਨੂੰ ਜ਼ਰੂਰ ਕੇਅਰਫੁਲ ਹੋਣ ਦੀ ਲੋੜ ਆ। ਖਾਸ ਤੌਰ ਤੇ ਜਿੰਨੇ ਵੀ ਟਰੱਕ ਡਰਾਈਵਰ ਰੋਡ ਤੇ ਚੱਲਦੇ ਹੈਗੇ ਆ, ਐਕਸਟਰਾ ਕੇਅਰਫੁਲ ਹੋ ਕੇ ਚੱਲੋ ਤਾਂ ਕਿ ਮੁੜ ਕੇ ਫਿਰ ਪਛਤਾਉਣਾ ਨਾ ਪਵੇ। ਕਿਉਂਕਿ ਅ, ਪਹਿਲਾਂ ਹੀ ਦੇਖੋ ਸਤਾਰਾਂ ਹਜ਼ਾਰ ਬੰਦੇ ਦਾ ਲਾਇਸੈਂਸ, ਜਿਵੇਂ ਕਹਿੰਦਾ ਵੀ ਇਸ ਟਾਈਮ ਉਹਨਾਂ ਦੀ ਤਲਵਾਰ ਲਟਕ ਰਹੀ ਆ, ਪਤਾ ਨਹੀਂ ਕੀ ਬਣਨਾ ਕੀ ਨਹੀਂ ਉਹਨਾਂ ਦਾ ਬਣਨਾ। ਹੁਣ ਜੇ ਲੋਕਾਂ ਦੇ ਟਰੱਕ ਲਏ ਆ, ਘਰ ਲਏ ਆ, ਕਾਰਾਂ ਲਈਆਂ, ਕਿੰਨਾ ਕੁਝ ਡਿਪੈਂਡ ਕਰਦਾ ਟਰੱਕ ਦੇ ਉੱਤੇ। ਤੇ ਜੋ ਸਮਾਂ ਅੱਜ ਕੱਲ੍ਹ ਇੱਥੇ ਚੱਲ ਰਿਹਾ ਹੈਗਾ, ਇਹਦੇ ਮੁਤਾਬਕ ਤਾਂ ਮੈਨੂੰ ਲੱਗਦਾ ਵੀ ਸਾਨੂੰ ਐਕਸਟਰਾ ਕੇਅਰਫੁਲ ਹੋ ਕੇ ਅ, ਚੱਲਣ ਦੀ ਲੋੜ ਆ। ਹੁਣ ਇਹਦੀ ਕੋਈ ਤੁਹਾਨੂੰ ਅ, ਅ, ਸਲਾਹ ਵੀ ਕੀ ਦੇ ਦੇਵੇ, ਤਾਂ ਹੁਣ ਤੁਹਾਡੇ ਆਪਦੇ ਦਿਮਾਗ ਦੇ ਵਿੱਚ ਹੀ ਹੋਣਾ ਚਾਹੀਦਾ ਵੀ ਜਦੋਂ ਅਸੀਂ ਰੋਡ ਦੇ ਉੱਤੇ ਜਾਂਦੇ ਆ ਟਰੱਕ ਲੈ ਕੇ, ਤਾਂ ਵੀ ਕਿਤੇ ਨਾ ਕਿਤੇ ਇਹਨੂੰ ਰੋਕਣਾ ਵੀ ਹੈ। ਇਹ ਥੋੜ੍ਹੀ ਵੀ ਸਿੱਧਾ ਆਪਾਂ ਭਜਾਈ ਜਾਣਾ ਇਹਨੂੰ। ਬ੍ਰੇਕ ਵੀ, ਬ੍ਰੇਕਾਂ ਤੇ ਪੈਰ ਵੀ ਦਿਓ ਥੱਲੇ, ਮਾੜਾ ਮੋਟਾ ਨਿਗਾਹ ਵੀ ਰੱਖ ਲਓ, ਡਿਸਟੈਂਸ ਬਣਾ ਕੇ ਚੱਲੋ। ਕਿਉਂਕਿ ਜਦੋਂ ਅੱਜ ਕੱਲ੍ਹ ਹੁਣ ਸੜਕਾਂ ਤੇ ਬਰਫ਼ ਪਈ ਹੋਈ ਆ, ਜਿਨ੍ਹਾਂ ਨੂੰ ਹੁਣ ਬਰਫ਼ ਦੇ ਵਿੱਚ ਕਿਸੇ ਨੇ ਟਰੱਕ ਹੀ ਨਹੀਂ ਚਲਾਇਆ, ਉਹਨੇ ਤਾਂ ਜਦੋਂ ਕਿ ਟ੍ਰੈਫਿਕ ਦੇਖਣਾ ਬ੍ਰੇਕ ਤੇ ਪੈਰ ਮਾਰਨੇ ਆ। ਹਾਲਾਂਕਿ ਤੁਸੀਂ ਬਰਫ਼ ਦੇ ਵਿੱਚ ਬ੍ਰੇਕ ਤੇ ਪੈਰ ਉਦੋਂ ਦਿਓ ਜਦੋਂ ਜਮਾਂ ਸਰਦਾ ਨਹੀਂ, ਉਹ ਵੀ ਬੜਾ ਸਲੋਲੀ, ਕਿਉਂਕਿ ਜੇ ਇੱਕ ਵਾਰੀ ਟਰੱਕ ਤੁਹਾਡਾ ਤਿਲਕ ਗਿਆ, ਮੁੜ ਕੇ ਉਹਨੇ ਰੁਕਣਾ ਕੋਈ ਨਹੀਂ ਹੈਗਾ। ਜਿੱਧਰ ਨੂੰ ਗਿਆ ਤਾਂ ਫਿਰ ਉਹ ਗਿਆ। ਇੱਕ ਵਾਰੀ ਸਕਿੱਡ ਹੋ ਗਈ ਨਾ ਟਾਇਰ ਦੇ ਵਿੱਚ ਕਿਸੇ ਦੇ ਵਿੱਚ, ਉਦੋਂ ਪਿੱਛੋਂ ਟਰੱਕ ਰੁਕਦਾ ਨਹੀਂ ਹੁੰਦਾ, ਫਿਰ ਉਹ ਆਪਦੇ ਆਪ ਹੀ ਜਿਵੇਂ ਕਹਿੰਦਾ ਵੀ ਜਾ ਕੇ ਰੁਕਦਾ ਹੁੰਦਾ। ਅੱਜ ਕੱਲ੍ਹ ਖਾਸ ਤੌਰ ਤੇ ਖਾ- ਖਿਆਲ ਰੱਖੋ ਵੀ ਜਦੋਂ ਸਨੋ ਸਨੂ ਦੇ ਵਿੱਚ ਟੈਂਪਰੇਚਰ ਵਗੈਰਾ ਲੋ ਆ ਤਾਂ ਕੋਈ ਫਰਕ ਨਹੀਂ ਪੈਂਦਾ, ਟਰੱਕ ਚੱਲੀ ਜਾਣ ਦਿਓ। ਕਿਉਂਕਿ ਜੇ ਕਈ ਵਾਰੀ ਫਰੀਜ ਫਰੂਜ ਹੋ ਕੇ ਬੰਦ ਹੋ ਜਾਵੇ ਜਾਂ ਰੀਫਰ ਆ ਜਾਂ ਟਰੱਕ ਆ, ਤਾਂ ਉਹ ਫਿਰ ਸ਼ਾਪ ਦੇ ਵਿੱਚ ਜਾ ਕੇ ਸਟਾਰਟ ਹੁੰਦਾ ਦੁਬਾਰੇ। ਤੋ ਕਿਤੇ ਨਾ ਕਿਤੇ ਅ, ਜਿਵੇਂ ਕਹਿੰਦਾ ਵੀ ਚੇਨਾਂ ਵਗੈਰਾ ਆਪਦੇ ਕੋਲ ਰੱਖੋ, ਜਿਹੜਾ ਕੋਈ ਇੱਧਰ ਓਰੇਗਨ, ਵਾਸ਼ਿੰਗਟਨ ਜਾਂ ਇੱਧਰ ਯੂਟਾ, ਅ, ਡੈਨਵਰ ਵਗੈਰਾ ਚੱਲਦਾ ਹੈਗਾ, ਕਿਉਂਕਿ ਪਤਾ ਨਹੀਂ ਹੁੰਦਾ ਕਿੱਥੇ ਟਰੱਕ ਨੇ ਟ੍ਰੈਫਿਕ ਨੇ ਖੜ੍ਹ ਜਾਣਾ। ਜੇ ਕਿਤੇ ਹਿੱਲ ਹੁੱਲ ਦੇ ਉੱਤੇ ਟ੍ਰੈਫਿਕ ਦੇ ਵਿੱਚ ਟਰੱਕ ਖੜ੍ਹ ਗਿਆ ਤਾਂ ਉਹ ਫਿਰ ਦੁਬਾਰੇ ਤੁਰਦਾ ਨਹੀਂ ਹੁੰਦਾ, ਚੇਨਾਂ ਵਗੈਰਾ ਪਾਉਣ ਦੀ ਲੋੜ ਪੈਂਦੀ ਹੈ। ਜਿੱਥੇ ਵੀ ਕਿਤੇ ਚੇਨਜ਼ ਰਿਕੁਆਇਰਡ ਦਾ ਸਾਈਨ ਆਉਂਦਾ ਹੈਗਾ, ਉੱਥੇ ਚੇਨਾਂ ਜ਼ਰੂਰ ਪਾਓ, ਕਿਉਂਕਿ ਜੇ ਪੁਲਿਸ ਵਾਲੇ ਨੇ ਤੁਹਾਨੂੰ ਦੇਖ ਲਿਆ ਬਿਨਾਂ ਚੇਨਾਂ ਤੋਂ ਤਾਂ ਇਹਦੀ ਟਿਕਟ ਬਹੁਤ ਵੱਡੀ ਹੈ। ਤੇ ਆਪਦਾ ਜਿੱਥੇ ਵੀ ਕਿਤੇ ਆਉਂਦਾ, ਪਹਿਲਾਂ ਆਪਦੀਆਂ ਚੇਨਾਂ ਵਗੈਰਾ ਕਿਸੇ ਤੋਂ ਪਾਉਣੀਆਂ ਸਿੱਖੀ ਦੀਆਂ ਹੁੰਦੀਆਂ ਵੀ ਪਾਈ ਦੀਆਂ ਕਿਵੇਂ ਹੁੰਦੀਆਂ ਇਹ। ਤੇ ਮੈਂ ਇੱਕ ਦਿਨ ਵੀਡੀਓ ਦੇ ਵਿੱਚ ਅੱਗੇ ਵੀ ਦੱਸਿਆ ਸੀ ਵੀ ਇੱਕ ਗੀਟੇ ਰੱਖੀ ਦੇ ਹੁੰਦੇ ਆ ਕੋਲੇ, ਗੀਟਾ ਅੰਦਰਲੇ ਟਾਇਰ ਦੇ ਥੱਲੇ ਦੇ ਦੇਈਦਾ ਹੁੰਦਾ, ਬਾਹਰਲਾ ਟਾਇਰ ਉੱਪਰ ਆ ਜਾਂਦਾ, ਉਹਦੇ ਉੱਪਰ ਦੇ ਜਿਵੇਂ ਮਰਜ਼ੀ ਚੇਨ ਤੁਸੀਂ ਕੱਸ ਦਿਓ। ਨਾਲ ਦੀ ਨਾਲ ਬੰਜੀ ਕੋਡ ਰੱਖੀ ਦੀਆਂ ਹੁੰਦੀਆਂ, ਉਹਨਾਂ ਦੇ ਨਾਲ ਉਹਨੂੰ ਕੱਸ ਲਈਦਾ ਹੁੰਦਾ। ਸੋ ਭਾਈ ਥੋੜ੍ਹਾ ਜਿਹਾ ਖਿਆਲ ਰੱਖੋ, ਕਿਉਂਕਿ ਮਾੜਾ ਟਾਈਮ ਆਪਣੇ ਤੇ ਚੱਲ ਰਿਹਾ ਹੈਗਾ। ਤੇ ਇੰਨਾ ਕੁ ਅੱਜ ਆਪਾਂ ਗੱਲਬਾਤ ਕਰਨੀ ਸੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਣਾ ਚੈਨਲ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਨਾਲ ਦੀ ਨਾਲ ਜਿੱਦਾਂ ਆਪਣਾ ਜਿਹੜਾ ਪ੍ਰੋਗਰਾਮ ਹੈ ਇਹ G S T truck permits ਦੁਆਰਾ ਸਪਾਂਸਰ ਕੀਤਾ ਗਿਆ ਹੈਗਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।